ਅਕਾਲ ਮੂਰਤ। ਪ੍ਰਬੰਧਕ ਕਮੇਟੀ ਦੇ ਮੈਂਬਰ ਹਨ ਕਿ ਪੰਡਾਲ ਦੇ ਅੰਦਰ ਕੋਈ ਵੀ ਬਿਨਾਂ ਰੁਮਾਲ ਤੋਂ ਜਾਂ ਜੋੜੇ ਪਹਿਨ ਕੇ ਨਾ ਆਵੇ। ਦੂਸਰੀ ਬੜੀ ਨਿਮਰਤਾ ਸਹਿਤ ਬੇਨਤੀ ਹੈ ਜੋ ਸੇਵਾਦਾਰ ਦੇ ਸਤਿਕਾਰਯੋਗ ਸਾਥੀ ਹਨ ਕਿ ਜਦੋਂ ਸੰਗਤ ਬੈਠਣ ਲੱਗ ਜਾਵੇ, ਪਾਸੇ ਕੋਈ ਪਿੱਠ ਕਰਕੇ ਜਿਹੜਾ ਹੈ ਉਹ ਨਾ ਬੈਠੇ। ਇਹ ਦੋ ਤਿੰਨ ਬੇਨਤੀਆਂ ਪ੍ਰਵਾਨ ਕਰਨੀਆਂ।
ਬਾਅਦ 'ਚ, ਬਾਅਦ 'ਚ।
ਪੰਡਾਲ ਦੇ ਅੰਦਰ ਜੋੜੇ ਪਾ ਕੇ ਆਉਣ ਦੇ ਲਈ ਕਿ ਕੋਈ ਵੀ ਜੋੜੇ ਪਹਿਨ ਕੇ ਅੰਦਰ ਨਾ ਆਵੇ, ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ, ਖਾਸ ਤੌਰ ਤੇ ਸਟੇਜ ਦੇ ਕੋਲ। ਔਰ ਜੋ ਵੀ ਸਿਕਿਉਰਿਟੀ ਦੇ ਜਾਂ ਮੀਡੀਆ ਦੇ ਸਤਿਕਾਰਯੋਗ ਸਾਥੀ ਨੇ, ਉਹ ਬਿਨਾਂ ਰੁਮਾਲ ਤੋਂ ਜੋ ਹੈ ਸਟੇਜ ਦੇ ਕੋਲ ਨਾ ਰਹਿਣ। ਔਰ ਸਤਿਕਾਰਯੋਗ ਮੀਡੀਆ ਤੋਂ ਇਲਾਵਾ ਬਾਹਰ ਖਿਚਾਣੀਆਂ, ਉਹ ਸਮਾਗਮ ਤੋਂ ਬਾਅਦ ਖਿਚਵਾ ਲਓ।
ਸਰ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।